ਦਿਹਾੜੀਆਂ ਦੇ ਉੱਪਰ ਕਰਕੇ ਗੱਡੀ ਲਈ ਜੇ, ਉਹ ਸਾਰੀ ਡੁੱਬ ਕੇ ਸਾਰੀ ਬੇਕਾਰ ਹੋ ਗਈ ਹੈ। ਮਾਸਾ ਕੰਡਮ ਹੋ ਗਈ ਹੈ ਜੀ। ਮੇਰਾ ਤੇ ਇੱਥੇ ਮੇਰਾ ਰੋਟੀ ਪਾਣੀ ਚੱਲਦਾ ਸੀ, ਸਾਰਾ ਕੁਝ ਇੱਥੇ ਚੱਲਦਾ ਸੀ। ਬਾਕੀ ਤੁਸੀਂ ਵੇਖੋ ਜਾ ਕੇ ਸਾਡੇ ਘਰ ਦੇ ਹਾਲਾਤ ਵੀ, ਹੜ੍ਹ ਕਰਕੇ ਸਾਰਾ ਬੇੜਾ ਗਰਕ ਹੋ ਗਿਆ ਜੀ।
ਇਹ ਗੱਡੀ ਬਹੁਤ ਜ਼ਿਆਦਾ ਪਾਣੀ ਆ ਗਿਆ ਜੀ, ਗੱਡੀ ਸਾਡੇ ਕੋਲ ਨਿਕਲੀ ਨਹੀਂ। ਬਹੁਤ ਜ਼ਿਆਦਾ ਅਸੀਂ ਗਿਆਰਾਂ ਵਜੇ ਰਾਤ ਦੇ ਗੱਡੀ ਕੱਢਣ ਲੱਗਿਆ ਤੇ ਮੂੰਹ 'ਚ ਸਾਡੇ ਪਾਣੀ ਆਉਣ ਡਿਆ ਪਿਆ। ਫਿਰ ਮੱਝਾਂ ਹਾਂ ਗਿਆਰਾਂ ਬਾਰਾਂ ਵਜੇ ਰਾਤ ਦੇ ਕੱਢੀਆਂ, ਬਰਾਂਡੇ ਸਾਡੇ ਡੁੱਬ ਗਏ।
ਵੀਰ ਜੀ, ਆਜ਼ਾਦ ਲੋਕ ਵਾਲੇ ਵੀਰ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਕੋਲ ਤੇ ਕੋਈ ਮੀਡੀਆ ਵਾਲੇ ਵੀ ਨਹੀਂ ਪਹੁੰਚੇ, ਇਹੀ ਵੀਰ ਜੀ ਪਹੁੰਚੇ ਆ ਹੁਣ।
ਤੁਸੀਂ ਦੇਖ ਰਹੇ ਹੋ Azad Lok Channel ਔਰ Azad Lok Channel ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਦੁੱਖ ਤਕਲੀਫਾਂ ਵਿੱਚ ਫਸੇ ਹੋਏ ਲੋਕਾਂ ਦੀਆਂ ਕਹਾਣੀਆਂ ਸ- ਸਾਰੀ ਦੁਨੀਆ ਦੇ ਸਾਹਮਣੇ ਲਿਆ ਰਿਹਾ। ਉਸੇ ਲੜੀ ਦੇ ਤਹਿਤ ਅੱਜ ਪਿੰਡ ਖੰਨਾ ਚਮਿਆਰਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਘਰ ਦੇ ਵਿੱਚ ਯਾ- ਵੈਸੇ ਤੇ ਸਾਰਾ ਪਿੰਡ ਹੈ ਜਿਹੜਾ ਕਹਿੰਦੇ ਨੀਵੇਂ ਇਲਾਕੇ ਦੇ ਵਿੱਚ ਵਸਦਾ ਹੈ। ਸਾਰੇ ਪਿੰਡ ਦੇ ਵਿੱਚ ਲੱਖ ਲੱਖ ਪਾਣੀ ਭਰ ਗਿਆ ਸੀ। ਸਿਰਫ ਦਸ ਔਰ ਪੰਦਰਾਂ ਘਰ ਜਿਹੜੇ ਉੱਚੀ ਜਗ੍ਹਾ ਤੇ ਨੇ ਉਹ ਬਚੇ ਨੇ। ਬਾਕੀ ਸਾਰੇ ਘਰਾਂ ਦੇ ਵਿੱਚ ਲੱਖ ਲੱਖ ਪਾਣੀ ਭਰ ਚੁੱਕਿਆ ਸੀ ਔਰ ਸਾਰਾ ਸਮਾਨ ਲੋਕਾਂ ਦਾ ਤਬਾਹ ਹੋ ਚੁੱਕਿਆ ਹੈ। ਸਾਡੇ ਨਾਲ ਇਸ ਵੇਲੇ ਸਾਡੇ ਵੀਰ, ਕੀ ਨਾਮ ਵੀਰ ਜੀ?
ਹਰਜੀਤ ਸਿੰਘ।
ਹਰਜੀਤ ਸਿੰਘ ਜੀ ਔਰ ਉਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਵੀ ਇਸ ਹੜ੍ਹ ਦੇ ਪਾਣੀ ਦੀ ਚਪੇਟ ਦੇ ਵਿੱਚ ਆਇਆ। ਉਹ ਮਿਹਨਤ ਮਜ਼ਦੂਰੀ ਕਰਨ ਦੇ ਲਈ ਉਹਨਾਂ ਦੇ ਕੋਲ ਇੱਕ ਗੱਡੀ ਹੈ, ਜਿਹਦੇ ਵਿੱਚ ਉਹ ਸਮਾਨ ਢੋ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਆ। ਉਹ ਸਾਰੀ ਗੱਡੀ ਪਾਣੀ ਵਿੱਚ ਡੁੱਬਣ ਕਰਕੇ ਇਸ ਟਾਈਮ ਕੰਡਮ ਹੋ ਚੁੱਕੀ ਹੈ। ਉਸ ਦੀ ਵਾਇਰਿੰਗ ਵਗੈਰਾ ਸੜ ਚੁੱਕੀ ਹੈ, ਇੰਜਣ ਵਿੱਚ ਪਾਣੀ ਪੈ ਕੇ, ਯਾਨੀ ਕਿ ਗੱਡੀ ਟੋਟਲੀ ਲੋਸ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ। ਹਰਜੀਤ ਸਿੰਘ ਜੀ ਦਾ ਕਹਿਣਾ ਹੈ ਕਿ ਵੀ ਗੱਡੀ ਖਤਮ ਹੋਣ ਦੇ ਨਾਲ ਸਾਡਾ ਜਿਹੜਾ ਰੁਜ਼ਗਾਰ ਹੈ ਉਹ ਵੀ ਖਤਮ ਹੋ ਚੁੱਕਾ ਹੈ ਔਰ ਸਮਾਨ ਤੇ ਵੈਸੇ ਹੀ ਪਾਣੀ ਦੇ ਨਾਲ ਪਹਿਲਾਂ ਹੀ ਤਬਾਹ ਹੋ ਚੁੱਕਾ, ਸਾਡੇ ਕੋਲ ਕੋਈ ਰਾਹਤ ਨਹੀਂ ਹੈ ਔਰ ਜੋ ਦਿਹਾੜੀ ਦੱਪਾ ਕਰਕੇ ਗੱਡੀ ਚਲਾ ਕੇ ਅਸੀਂ ਆਪਣਾ ਗੁਜ਼ਾਰਾ ਕਰ ਸਕਦੇ ਸੀ, ਉਹ ਪਾਣੀ ਦੇ ਨਾਲ ਉਹ ਵੀ ਗੱਡੀ ਖਰਾਬ ਹੋ ਚੁੱਕੀ ਹੈ। ਔਰ ਜੋ ਇਹਨਾਂ ਦੀਆਂ ਮੱਝਾਂ ਵਗੈਰਾ, ਜੋ ਵੀ ਪਸ਼ੂ ਡੰਗਰ ਨੇ, ਉਹ ਵੀ ਇੱਥੋਂ ਇਹਨਾਂ ਨੂੰ ਕੱਢ ਕੇ ਬਾਹਰ ਲਿਜਾਣੇ ਪਏ ਨੇ ਔਰ ਬੁਰੇ ਹਾਲਾਤ ਇਹਨਾਂ ਦੇ ਘਰ ਦੇ ਹੋ ਚੁੱਕੇ ਨੇ। ਜੋ ਤੂੜੀ ਪੱਠਾ ਇਹਨਾਂ ਨੇ ਰੱਖਿਆ ਸੀ ਸਭ ਪਾਣੀ ਦੇ ਨਾਲ ਵੇਸਟ ਹੋ ਚੁੱਕਿਆ ਹੈ। ਹਾਂਜੀ ਹਰਜੀਤ ਭਾਜੀ, ਕੀ ਹੋਇਆ ਗੱਡੀ ਨੂੰ? ਗੱਡੀ ਪਾਣੀ ਦੇ ਵਿੱਚ ਕਿੱਦਾਂ ਘਿਰ ਗਈ? ਤੁਸੀਂ ਬਾਹਰ ਵੀ ਤਾਂ ਲੈ ਕੇ ਜਾ ਸਕਦੇ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੀ ਨਾ ਗੱਡੀ ਮੈਂ ਲਈ ਜੇ, ਦਿਹਾੜੀਆਂ ਦੇ ਉੱਪਰ ਕਰਕੇ ਗੱਡੀ ਲਈ ਜੇ, ਉਹ ਸਾਰੀ ਡੁੱਬ ਕੇ ਸਾਰੀ ਬੇਕਾਰ ਹੋ ਗਈ ਹੈ। ਮਾਸਾ ਕੰਡਮ ਹੋ ਗਈ ਹੈ ਜੀ। ਮੇਰਾ ਤੇ ਇੱਥੇ ਮੇਰਾ ਰੋਟੀ ਪਾਣੀ ਚੱਲਦਾ ਸੀ, ਸਾਰਾ ਕੁਝ ਇੱਥੇ ਚੱਲਦਾ ਸੀ। ਬਾਕੀ ਤੁਸੀਂ ਵੇਖੋ ਜਾ ਕੇ ਸਾਡੇ ਘਰ ਦੇ ਹਾਲਾਤ ਵੀ, ਹੜ੍ਹ ਕਰਕੇ ਸਾਰਾ ਬੇੜਾ ਗਰਕ ਹੋ ਗਿਆ ਜੀ। ਕੁਛ ਵੀ ਨਹੀਂ ਬਚਿਆ ਜੀ। ਬਸ ਸਾਡੇ ਬੱਚੇ, ਮੇਰੀਆਂ ਦੋ ਤਿੰਨ ਗੁੱਡੀਆਂ ਜੇ, ਇੱਕ ਲੜਕਾ ਜੇ, ਪੰਜ ਜੀ ਮੇਰੇ ਖਾਣ ਵਾਲੇ, ਮਾਮਾ ਪਾਪਾ ਅੱਡ ਨੇ। ਕੁਝ ਨਹੀਂ ਸਾਡੇ ਕੋਲ ਬਚਿਆ, ਬਸ ਇਹੀ ਕੁਛ ਜੇ। ਬਾਕੀ ਜਾ ਕੇ ਤੁਸੀਂ ਅੰਦਰ ਵੇਖੋ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਬਸ ਇਹੋ ਬੇਨਤੀ ਹੈ ਕਿ ਸਾਡੀ ਹੈਲਪ ਕੀਤੀ ਜਾਵੇ।
ਭਾਜੀ, ਮੈਂ ਨਾ ਗੱਡੀ ਜਿਹੜੀ ਕਿਸ਼ਤਾਂ ਤੇ ਲਈ ਜੇ, ਮੈਨੂੰ ਤੇ ਇਹ ਫਿਕਰ ਲੱਗਾ ਪਿਆ ਕਿ ਮੇਰੇ ਕੋਲ ਕਿਸ਼ਤਾਂ ਵਾਲਾ ਗੱਡੀ ਨਾ ਲੈ ਜਾਣ। ਮੈਨੂੰ ਤੇ ਇਹ ਟੈਨਸ਼ਨ ਲੱਗੀ ਵੀ ਮੈਂ ਰੋਟੀ ਕਿੱਥੋਂ ਖਾਣੀ ਹੈ। ਬਹੁਤ ਜ਼ਿਆਦਾ ਮਾੜੇ ਹਾਲਾਤ ਜੇ, ਵੇਖੋ ਆਣ ਕੇ ਗੱਡ- ਸਾਡੇ ਕਮਰੇ ਵੀ ਵੇਖੋ, ਸਾਰੇ ਪਾਟ ਗਏ ਪਿੱਛੋਂ। ਇੰਨਾ ਜ਼ਿਆਦਾ ਮਾੜਾ ਹਾਲਾਤ ਹੈ, ਕੋਈ ਹਿਸਾਬ ਹੀ ਨਹੀਂ ਜੇ। ਇੱਕ ਵਾਰੀ ਹੈਲਪ ਕੀਤੀ ਜਾਵੇ ਬਸ ਸਾਡੇ ਗਰੀਬਾਂ ਦੀ।
ਸਾਡੇ ਨਾਲ ਇਸ ਘਰ ਦੇ ਮੈਂਬਰ ਸਾਡੇ ਭੈਣ ਜੀ ਵੀ ਜੁੜ ਚੁੱਕੇ ਨੇ। ਹਾਂਜੀ ਭੈਣ ਜੀ, ਕੀ ਹਾਲਾਤ ਜਿਹੜੇ ਬਣੇ ਤੁਹਾਡੇ?
ਵੀਰ ਜੀ, ਸਾਡੇ ਕੋਲ ਤੇ ਉਦਣ ਦੇ ਕੋਈ ਮੀਡੀਆ ਵਾਲਾ, ਕੋਈ ਸਰਪੰਚ, ਕੋਈ ਵੀ ਨਹੀਂ ਪਹੁੰਚਿਆ। ਅਸੀਂ ਤੇ ਉਦਣ ਦੇ ਉਹ ਤਰਪਾਲਾਂ ਵੇਖ ਲਓ, ਤੰਬੂ ਉੱਤੇ ਲਾਏ ਸੀ, ਅੱਜ ਉਤਰੇ ਆ। ਸਮਾਨ ਵੀ ਅੱਜ ਆ ਮਾੜਾ ਮੋਟਾ ਡੇ ਜੋ ਰੱਖਣ। ਸਾਡਾ ਤੇ ਪਾਣੀ ਚੜ ਗਿਆ, ਬਹੁਤ ਜ਼ਿਆਦਾ ਹੀ ਮਾੜਾ ਹਾਲ ਆ।
ਗਲ ਗਲ ਪਾਣੀ
ਸਿਰਫ ਉਹ ਗੱਡੀ ਦੇ ਸਿਰੋਂ ਹੀ ਗੁਜ਼ਾਰਾ ਹੁੰਦਾ ਸੀ ਸਾਡਾ, ਹੋਰ ਕੋਈ ਸਾਡਾ ਨਹੀਂ ਗੁਜ਼ਾਰਾ ਹੈਗਾ।
ਸਾਡੀ ਪੈਲੀ ਨਹੀਂ ਕੋਈ ਬੰਨਾ ਨਹੀਂ ਜੀ।
ਬੱਚੇ ਵੀ ਨਾ ਕੋਈ ਪੈਲੀ ਨਾ ਕੋਈ ਬੰਨਾ, ਕੁਛ ਵੀ ਨਹੀਂ। ਬਹੁਤ ਔਖਾ। ਸਰਕਾਰੀ ਸਕੂਲੇ ਬੱਚੇ ਪੜ੍ਹਦੇ ਸੀ, ਉਹਨਾਂ ਦਾ ਖਰਚਾ ਨਹੀਂ ਸਾਡੇ ਕੋਲ ਪੂਰਾ ਹੋਣ ਡਿਆ, ਇੰਨਾ ਔਖਾ ਵਾ। ਆਜ਼ਾਦ ਲੋਕ ਵਾਲੇ ਵੀਰ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਕੋਲ ਤੇ ਕੋਈ ਮੀਡੀਆ ਵਾਲੇ ਵੀ ਨਹੀਂ ਪਹੁੰਚੇ, ਇਹੀ ਵੀਰ ਜੀ ਪਹੁੰਚੇ ਆ ਹੁਣ, ਇਹ ਵੀ ਇਸ ਵਕਤ ਹੁਣ ਪਹੁੰਚੇ ਨੇ। ਚਲੋ ਸਾਡਾ ਅੱਗੇ ਕੰਧਾਂ ਕੁੰਧਾਂ ਪਾੜ ਗਈਆਂ, ਜੇ ਕੋਈ ਮਦਦ ਕਰਨ ਵਾਸਤੇ ਹੈਗਾ ਤੇ ਕੋਈ ਕਰ ਸਕਦਾ ਵਾ ਸਾਡੀ, ਅਸੀਂ ਬਸ ਇਹੀ ਕਵਾਂਗੇ। ਮੋਬਾਈਲ ਨੰਬਰ ਹੈ ਛਿਆਨਵੇਂ ਚਾਰ ਪੈਂਹਠ ਬਿਆਸੀ ਚਾਰ ਉਨਾਸੀ, ਛਿਆਨਵੇਂ ਚਾਰ ਪੈਂਹਠ ਬਿਆਸੀ ਚਾਰ ਉਨਾਸੀ।
ਦੁਬਾਰਾ ਬੋਲ ਦਿਓ। Azad Lok Channel ਤੇ ਪਹਿਲਾਂ ਇੱਕ ਬੱਚੀ ਦੀ ਦਰਦ ਭੰ- ਭਰੀ ਕਹਾਣੀ ਦਿਖਾਈ ਗਈ ਹੈ, ਜਿਹਦੇ ਪਿਤਾ ਜੀ ਉਹਨੂੰ ਛੱਡ ਕੇ ਛੋਟੀ ਉਮਰ ਦੇ ਵਿੱਚ ਚਲੇ ਗਏ ਨੇ। ਉਹ ਦੋ ਭੈਣਾਂ ਔਰ ਉਹਨਾਂ ਦੀ ਮਾਤਾ ਜੀ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਜੀ ਰਹੇ ਨੇ। ਉਸ ਤਰ੍ਹਾਂ ਹੀ ਹਰਜੀਤ ਸਿੰਘ ਦਾ ਪਰਿਵਾਰ ਵੀ ਇਸ ਟਾਈਮ ਹੜ੍ਹ ਦੀ ਜਿਹੜੀ ਹੈ ਮਾਰ ਦੇ ਹੇਠ ਆ ਕੇ ਆਪਣਾ ਸਭ ਕੁਝ ਗਵਾ ਚੁੱਕਾ ਹੈ। ਉਹਨਾਂ ਗਾਇਕਾਂ ਦੇ ਅੱਗੇ ਮੈਂ ਇਹੋ ਨਿਵੇਦਨ ਕਰਾਂਗੇ ਆਪਣੇ ਚੈਨਲ ਦੇ ਵੱਲੋਂ ਕਿ ਤੁਸੀਂ ਜਿੱਥੇ ਇੰਨੇ ਪਿੰਡ ਗੋਦ ਲਏ ਆ, ਸਾਡੇ ਚੈਨਲ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹਨਾਂ ਘਰਾਂ ਦੇ ਵੀ ਆ ਕੇ ਹਾਲਾਤ ਜਾਣੋ ਔਰ ਵਾਜਬ ਜੋ ਇਹਨਾਂ ਦੀ ਮਦਦ ਹੋ ਸਕਦੀ ਹੈ ਉਹ ਇਹਨਾਂ ਦੀ ਕੀਤੀ ਜਾਵੇ। ਔਰ ਆਮ ਲੋਕ ਜੋ ਵੀ ਸਾਡੇ ਚੈਨਲ ਨੂੰ ਦੇਖ ਰਹੇ ਨੇ, ਉਹਨਾਂ ਦੇ ਵਿੱਚੋਂ ਅਗਰ ਕੋਈ ਵੀ ਇਹਨਾਂ ਦੀ ਸੇਵਾ ਕਰਨਾ ਚਾਹੁੰਦਾ ਹੋਵੇ ਤੇ ਆਪਣੇ ਚੈਨਲ ਦੇ ਵੱਲੋਂ ਅਸੀਂ ਬਾਰ-ਬਾਰ ਇਹੋ ਨਿਵੇਦਨ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦਾ ਸਭ ਕੁਝ ਤਬਾਹ ਹੋ ਚੁੱਕਾ ਹੈ, ਉਹਨਾਂ ਦੇ ਆਪਾਂ ਜ਼ਖਮਾਂ ਦੇ ਉੱਤੇ ਮਲਮ ਲਾ ਸਕਦੇ ਹਾਂ, ਉਹਨਾਂ ਦੀ ਮਦਦ ਕਰ ਸਕਦੇ ਹਾਂ। ਔਰ ਸਾਰੇ ਵੀਰਾਂ ਭੈਣਾਂ ਅੱਗੇ ਮੈਂ ਇਹੋ ਹੀ ਬੇਨਤੀ ਕਰਾਂਗਾ ਕਿ ਦੁੱਖ ਤਕਲੀਫ ਵਿੱਚ ਫਸੇ ਹੋਏ ਸਾਡੇ ਭੈਣ ਭਰਾਵਾਂ ਦਾ ਵੱਧ ਤੋਂ ਵੱਧ ਸਾਥ ਦਿਓ। ਬਹੁਤ ਬਹੁਤ ਧੰਨਵਾਦ।